ਪ੍ਰੈਸ ਦੀ ਟੀਮ ਅਜਨਾਲੇ ਲਾਗੇ ਡਿਆਲ ਭੱਟੀ ਪਿੰਡ ਪਹੁੰਚੇ, ਜੋ ਇੱਥੇ ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ ਔਰ ਇੱਕ ਟਰੈਕਟਰ ਲੈ ਕੇ ਪੱਖਾ ਲਾ ਕੇ ਪਾਣੀ ਕੱਢ ਰਹੇ ਨੇ, ਪਰ ਜਿੱਥੇ ਡੇਲੀ ਦਾ ਖਰਚਾ ਘੱਟ ਘੱਟ 5-6 ਹਜ਼ਾਰ ਰੁਪਏ ਰੋਜ਼ ਆ ਰਿਹਾ ਡੀਜ਼ਲ ਦਾ ਹੀ। ਇੱਕ ਪਾਸੇ ਨੁਕਸਾਨ ਆ, ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ, ਫਸਲਾਂ ਤਬਾਹ ਹੋ ਗਈਆਂ, ਦੂਜੇ ਪਾਸੇ ਆਪਣੇ ਪੱਲੇ ਖਰਚਾ ਲਾ ਰਹੇ। ਆਓ ਅਸੀਂ ਗੱਲ ਕਰਦੇ ਨਾਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਡਿਆਲ ਭੱਟੀ, ਸਰਦਾਰ ਤੀਰਥ ਸਿੰਘ, ਇਹ ਮੇਰੇ ਫਾਦਰ ਸਾਹਿਬ ਨੇ। ਮੇਰਾ ਨਾਮ ਨਿਰੰਕਾਰ ਸਿੰਘ ਹੈ। ਇਹ ਸਾਡੇ ਪਿੰਡ ਵਾਸੀ ਨੇ ਸਾਰੇ, ਦੋ ਮੇਰੇ ਭਰਾ ਹੋਰ ਨੇ। ਇਹ ਤੁਸੀਂ ਸਾਹਮਣੇ ਦੇਖ ਰਹੇ ਹੋ ਕਿ ਸਾਨੂੰ 3 ਦਿਨ ਹੋ ਗਏ ਨੇ, ਅੱਜ ਰੋਜ਼ਾਨਾ ਦਾ 5000 ਰੁਪਏ ਦਾ ਡੀਜ਼ਲ ਅਸੀਂ ਖਰਚ ਕਰ ਰਹੇ ਹਾਂ। ਅਗਲੇ ਬੰਨੇ ਕੋਈ ਨਿਕਾਸੀ ਨਾ ਹੋਣ ਕਰਕੇ ਅਸੀਂ ਜ਼ਿਮੀਂਦਾਰ ਭਰਾਵਾਂ ਦੇ ਨਾਲ ਸਹਿਮਤੀ ਕਰਕੇ ਉਹਨਾਂ ਦੇ ਨਾਲ ਇਹ ਦੁਬਾਰਾ ਪਾਣੀ ਅਸੀਂ ਅਜੇ ਤੱਕ ਕੱਢ ਰਹੇ ਹਾਂ, ਜੋ ਕਿ ਜਿਹੜਾ ਕੰਮ ਕਿ ਸਰਕਾਰਾਂ ਦਾ ਕੰਮ ਹੈ। ਇਹ ਸਰਕਾਰਾਂ ਨੂੰ ਇਹਦਾ ਕੰਮ ਜ਼ਰੂਰ ਕਰਨਾ ਚਾਹੀਦਾ ਵਾ। ਇਹ ਆਵਾਜ਼ ਜਿਹੜੀ ਹੈ ਸਾਡੀ ਉਸ ਤੱਕ ਪਹੁੰਚਣੀ ਚਾਹੀਦੀ ਆ। ਰੋਜ਼ਾਨਾ 5000 ਦਾ ਪੈਟਰੋਲ ਡੀਜ਼ਲ ਹੈ, 15,000 ਰੁਪਏ ਮਤਲਬ ਅੱਜ ਦਾ ਤੋਂ ਹੋ ਗਿਆ 3,500।
ਦੱਸੋ ਜੀ ਇਹਦੇ ਬਾਰੇ, ਜਿਹੜਾ ਨਿਕਾਸੀ ਹੁੰਦੀ ਹੈ, ਉਹ ਡਰੇਨੇਜ ਹੁੰਦੀ ਹੈ, ਪਹਿਲੇ ਸੇਮ ਹੁੰਦੇ ਆ, ਡਰੇਨਾਂ ਕੱਢਦੇ ਸੀ ਪਾਣੀ ਜਾਣ ਚੁੱਕਣ ਵਾਸਤੇ। ਉਹ ਡਰੇਨਾਂ ਦਾ ਕਿਉਂ ਨਹੀਂ ਬਣ ਰਿਹਾ ਜਾਂ ਲਿੰਕ ਡਰੇਨ ਕਿਉਂ ਨਹੀਂ ਬਣ ਰਹੀ ਕਿ ਇਸੇ ਪਾਸੇ ਪਾਣੀ ਨਿਕਾਸੀ?
ਡਰੇਨਾਂ ਬਣੀਆਂ ਪਰ ਮੇਨਟੇਨੈਂਸ ਨਹੀਂ ਹੋ ਰਿਹਾ ਉਹਨਾਂ ਦਾ, ਮੇਨਟੇਨੈਂਸ ਬਿਲਕੁਲ ਜ਼ੀਰੋ ਹੈ।
ਇਹ ਤਾਂ ਕਿੰਨੀ ਦੂਰੀ ਤੇ ਬਣੀ ਹੈ ਡਰੇਨ ਜੀ?
ਹਾਂ, ਨਾਲ ਹੀ
ਪਿੰਡ ਦੇ ਪਿਛਲੇ ਬੰਨੇ, ਪਿੰਡ ਦੇ ਪਿਛਲੇ ਬੰਨੇ। ਇਹ ਪਿੰਡ ਦੇ ਪਿਛਲੇ ਬੰਨੇ ਕੋਈ ਇੱਥੋਂ 500 ਮੀਟਰ, ਅੱਧਾ ਕਿਲੋਮੀਟਰ, ਪੌਣਾ ਮੀਟਰ ਲਾ ਲਓ। ਉਹ ਸਾਈਫਨ ਅੱਗੇ ਬੰਦ ਹੋਇਆ ਪਿਆ ਵਾ, ਉਹਦੀ ਕੋਈ ਨਿਕਾਸੀ ਨਹੀਂ ਹੈ, ਉਹਦੀ ਕੋਈ ਖਲਾਈ ਨਹੀਂ ਹੋਈ, ਮੇਨਟੇਨੈਂਸ ਕੋਈ ਨਹੀਂ ਹੋਇਆ ਉਹਦਾ।
ਇਹ ਅਜੇ ਤੱਕ ਕੋਈ ਸਰਕਾਰ ਦਾ ਤੁਹਾਨੂੰ ਕੋਈ ਇਹਦੇ ਬਾਰੇ ਕੋਈ ਮੁਆਵਜ਼ਾ ਜਾਂ ਕੋਈ ਆਇਆ, ਕੋਈ ਟੀਮ ਆਈ ਕੋਈ?
ਕੁਛ ਨਹੀਂ ਆਇਆ, ਕੋਈ ਨਹੀਂ ਆਇਆ। ਸਰਕਾਰਾਂ ਅੱਗੇ ਗੁਹਾਰ ਵੀ ਲਾਈ ਅਸੀਂ ਆਪਾਂ ਇਹ ਇਲਾਕੇ ਦੇ ਐਮਐਲਏ ਨੂੰ, ਇਹਦੇ ਅੱਗੇ ਗੁਹਾਰ ਵੀ ਲਾਈ ਹੈ ਕਿ ਸਾਡੀ ਡਰੇਨੇਜ ਜਿਹੜੀ ਆ ਉਹ ਸਾਫ਼ ਕੀਤੀ ਜਾਵੇ, ਪਾਣੀ ਦੀ ਨਿਕਾਸੀ ਜਿਹੜੀ ਆ ਉਹ ਜ਼ਰੂਰੀ ਬਣਾਈ।
ਪਰ ਉਹਨਾਂ ਨੇ ਇੱਕ ਵੀਡੀਓ ਪਾਈ ਸੀ ਕਿ ਇਹ ਪਰ ਏਕੜ ਦਾ 20,000 ਦਵਾਂਗੇ, ਇਹਦੇ ਬਾਰੇ?
ਅਜੇ ਇਹਦੇ ਬਾਰੇ ਕੋਈ
ਅਜੇ ਤੇ ਉਹ ਇੱਕ ਕਹਾਵਤ ਹੈ ਜੀ ਕਿ ਕਾਣਿਆਂ ਘੋੜੀ ਚੜ੍ਹੇ ਤੇ ਜਾਣਿਆ। ਇਹ ਜਿੱਦਣ 20,000 ਰੁਪਇਆ ਆਏਗਾ ਤੇ ਉਦੋਂ ਦੀਆਂ ਗੱਲਾਂ ਨੇ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਮਿਸਾਲ ਦੇ ਦਿੰਦਾ ਵਾਂ। ਕਣਕ ਦਾ ਜਦੋਂ ਮੌਸਮ, ਦੁਬਾਰਾ ਕਣਕ ਆ ਗਈ ਆ, ਪਿੰਡ ਝੰਜੋਟੀ ਦੇ ਲਾਗੇ ਲਾਗੇ ਰਾਜਾ ਸਾਂਸੀ ਹਲਕੇ ਦੇ ਵਿੱਚ, ਉੱਥੇ 1 ਸਾਲ ਹੋ ਗਿਆ ਗੜੇਮਾਰ ਹੋਈ ਨੂੰ, ਅਜੇ ਤੱਕ ਉਹਨਾਂ ਨੂੰ 1 ਰੁਪਈਆ ਵੀ ਨਹੀਂ ਮਿਲਿਆ।
ਗੜੇਮਾਰ ਹੋਈ।
ਹੁਣ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਸਾਨੂੰ 20,000 ਰੁਪਇਆ ਕਦੋਂ ਮਿਲੇਗਾ।
ਨੁਕਸਾਨ ਤੇ ਵੇਖੋ ਇੰਨਾ ਹੋ ਗਿਆ ਜੀ, ਆਪਾਂ ਬਿਆਨ ਨਹੀਂ ਕਰ ਸਕਦੇ, ਬਿਆਨ ਨਹੀਂ ਕਰ ਸਕਦੇ। ਸਾਡਾ ਨੁਕਸਾਨ ਹੋਣ ਡਿਆ ਜ਼ਿਮੀਂਦਾਰ ਖਾਸ ਕਰਕੇ। ਅੱਜ ਤੱਕ ਨਾ ਕੋਈ ਸਰਕਾਰ ਬੋੜੀ, ਨਾ ਕੋਈ ਸਰਕਾਰ ਦਾ ਬੰਦਾ ਬੋੜਿਆ ਜਿੱਥੇ। ਅਸੀਂ ਇਹ ਪੱਲੇ ਤੇ ਡੀਜ਼ਲ ਫੂਕ ਕੇ ਤੇਲ ਕੱਢਿਆ, ਪਾਣੀ ਕੱਢਣ ਡਏ ਜੀ।
ਅਜੇ ਸਾਨੂੰ ਅੱਗੇ ਵੀ ਕੋਈ ਆਸ ਨਹੀਂ ਜਾਪਣ ਡਈ ਕਿ ਸਰਕਾਰ ਨੇ ਸਾਨੂੰ ਕੀ ਦੇਣਾ, ਕੀ ਨਹੀਂ ਦੇਣਾ।
ਤੇ ਜਿਹੜੇ ਅਨਾਉਂਸ ਕਰੀ ਜਾਂਦੇ ਆ, ਉੱਥੇ ਬੈਠੇ ਆ ਕਰ ਦਾਂਗੇ, ਇੱਕ ਅਰੋੜਾ ਆ, ਇੱਕ ਉਹ ਹੋ ਗਿਆ ਕਿਸ਼ਨ ਸਿੰਘ ਜਿਹੜਾ ਇੱਥੋਂ ਬਣਾਇਆ ਵਾ ਪੰਜਾਬ ਦਾ।
ਉਹ ਤੇ ਹਵਾਈ ਗੱਲਾਂ ਨੇ, ਇਹ ਗੱਲਾਂ ਹਵਾਈ ਹੋਣ ਡਈਆਂ ਨੇ ਜੇ।
ਤੇ ਉਦੋਂ ਕਹਿੰਦੇ ਮੁਰਗੀ ਮਰੂ ਆ, ਮੁਰਗੀ, ਜੇ ਮੈਂ ਇੱਥੋਂ ਕੱਦੂ ਤੱਕ ਪੈਸੇ ਦਊਂ ਤੇ ਉਹ ਬੌੜੇ ਕਿਉਂ ਨਹੀਂ ਇਹਦੇ ਮਰੇ?
ਇਹ ਉਹਨਾਂ ਨੂੰ ਪਤਾ ਇਹ ਗੱਲਾਂ ਕਰਕੇ ਝੂਠ ਮਾਰ ਕੇ ਸੁੱਟ ਲਿਆ ਖੜਾ ਕੇ ਸਾਨੂੰ ਸਮਝ ਖਾ ਜਾਂਦੇ ਨੇ ਤੇ ਮੁੜ ਕੇ ਕੋਈ ਅਮਲ ਨਹੀਂ।
ਦੱਸੋ ਕਰਮਜੀਤ ਹਾਂਜੀ।
ਸਿੰਘ, ਪਿੰਡ ਦਿਆਲ ਭੱਟੀ। ਦੇਖੋ, ਆਹ ਜਿਹੜਾ ਹੁਣ ਕਟਾਈ ਕਰਨ ਡਏ ਆ, 5000 ਦਾ ਝੋਨਾ ਨਿਕਲ ਡਿਆ। 5000 ਗਿਣ ਲਓ ਲਵਾਈ, 5000 ਅੱਜ ਵਢਾਈ ਪੈਲੀ ਖਾਲੀ ਕਰਾਉਣ ਦਾ ਕਰਕੇ। ਤੇ ਵੇਖੋ ਕੀ ਬਚੂਗਾ, ਹੈਂ? 5000, 7000 ਦਾ ਝੋਨਾ ਸਾਰਾ ਵਿਕਣ ਡਿਆ ਜੀ ਉੱਥੇ। ਤੇ ਉਹ 'ਚ ਖਰਚੇ ਕਿੰਨੇ ਆ ਗਏ?
ਰਿਹਾ ਕਣਕ ਝੋਨਾ
ਝੋਨਾ ਚੁੱਕਣ ਨਹੀਂ ਡਿਆ, ਝੋਨਾ ਜਾ ਕੇ ਵੇਖ ਲਓ ਮੰਡੀ ਦੇ ਵਿੱਚ ਮਿੱਟੀ ਹੋਇਆ ਪਿਆ ਹੈ।
ਮਿੱਟੀ ਜਿਹੜੀ ਪਈ ਆ ਉੱਥੇ।
ਕੀ ਕਹਿਣਾ ਹੈ ਜੀ?
ਸਰਦਾਰ ਮਨਮੋਹਨ ਸਿੰਘ, ਪਿੰਡ ਦਿਆਲ ਭੱਟੀ ਤੋਂ ਬੋਲਦਾ।
ਹਾਂਜੀ।
ਤੁਸੀਂ ਅੱਜ ਵੇਖੋ, ਜ਼ਿਮੀਂਦਾਰਾਂ ਦਾ ਕਿੰਨਾ ਨੁਕਸਾਨ ਹੋ ਗਿਆ ਵਾ। ਅਜੇ ਤੱਕ ਸਰਕਾਰ ਨੇ ਕੋਈ ਕਿਸੇ ਕਿਸਮ ਦੀ ਵੀ ਨਹੀਂ ਕੋਈ ਨਹੀਂ ਪਹੁੰਚਿਆ ਇੱਥੇ ਆਣ ਕੇ, ਨਹੀਂ ਕੋਈ ਆਇਆ। ਬਾਕੀ ਹੁਣ ਆਹ ਜਿਹੜਾ ਹੁਣ ਜ਼ਿਮੀਂਦਾਰ ਵੇਖੋ ਤੁਹਾਡੇ ਸਾਹਮਣੇ ਪਾਣੀ ਦੇ ਵਿੱਚ ਕੰਬਾਈਨਾਂ ਚਲਾ ਕੇ 6-6, 7-7 ਹਜ਼ਾਰ ਦੇ ਕੇ ਕਟਾਈ ਕਰਾ ਰਹੇ ਝੋਨੇ ਦੀ। ਅਗਲੇ ਬੰਨੇ ਜੇ ਮੰਡੀ ਆ ਰਿਹਾ, ਉਹ ਵੀ ਨਹੀਂ ਖਰੀਦ ਰਿਹਾ ਚੰਗੀ, ਜਿਵੇਂ ਵਪਾਰੀ, ਉਹ ਵੀ ਕਈ ਨੁਕਸਾਨੀਆਂ ਕਰਨ ਡਿਆ ਵਾ। ਬਾਕੀ ਜੋ ਸਰਕਾਰ ਨੇ ਚਾਹੀਦਾ ਵਾ ਕਿ ਜ਼ਿਮੀਂਦਾਰ ਦੀ ਸਹਾਇਤਾ ਕਰੇ, ਉਹਦੀ ਬਾਤ ਪੁੱਛੇ, ਉਹਨੂੰ ਪੁੱਛੇ ਕੀ ਹੋਇਆ ਵਾ, ਕੀ ਨਹੀਂ ਹੋਇਆ। ਪਰਾਲੀ ਦਾ ਮੁੱਦਾ ਵਾ, ਇਹ ਵੀ ਧੂੰਆਂ, ਅੱਗ ਲਾਉਣ ਤੋਂ ਇਹ ਵੀ ਰੋਕਣ ਡਏ ਨੇ। ਜ਼ਿਮੀਂਦਾਰ ਹੁਣ ਕੀ ਕਰੇ? ਕਿ ਜ਼ਿਮੀਂਦਾਰ ਦਾ ਤੇ ਆਪਣਾ ਪਿਛਲਾ ਖਰਚਾ ਲੱਗਾ ਨਹੀਂ ਪੂਰਾ ਹੋਣ ਡਿਆ, ਤੇ ਉਹ ਗਾਂਹ ਜਿਹੜੀਆਂ ਪੈਲੀਆਂ ਬਣਾਉਣੀਆਂ, ਉਹ ਕਿਸ ਤਰ੍ਹਾਂ ਬਣਾਉਣੀਆਂ ਜ਼ਿਮੀਂਦਾਰ ਨੇ? ਇਹ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਕੀ ਇਹਨਾਂ ਦੀ ਸਹੂਲਤ ਕਰਨੀ ਹੈ।
ਇਹਨਾਂ ਨੇ ਕਿਹਾ ਸੀ ਵੀ ਅਸੀਂ ਚੁੱਕਾਂਗੇ, ਅਸੀਂ ਕਾਰਖਾਨੇ 'ਚ ਲੈ ਕੇ ਜਾਵਾਂਗੇ, ਉਹਦਾ ਗੱਤਾ ਬਣਨਗੇ ਤੇ ਬਰੇ ਕੀ ਇਹ ਆਇਆ ਕੋਈ?
ਤੁਹਾਡੇ ਸਾਹਮਣੇ ਅਜੇ ਤੱਕ ਤੇ ਕੋਈ ਨਹੀਂ ਕੋਈ ਆਇਆ ਅਜੇ ਤੱਕ ਤੇ ਜ਼ਿਮੀਂਦਾਰ ਵਾਸਤੇ ਕੋਈ ਕਿਸੇ ਕਿਸਮ ਦੀ ਕੋਈ ਸਹੂਲਤ ਨਹੀਂ ਹੈਗੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੇਵ ਸਿੰਘ, ਪਿੰਡ ਦਿਆਲ ਭੱਟੀ। ਬੇਨਤੀ ਹੈ ਕਿ ਤੁਸੀਂ ਇੰਨਾ ਕੁ ਸਭ ਕੁਝ ਸੁਣ ਹੀ ਚੁੱਕੇ ਹੋ, ਪਰ ਅਸੀਂ ਇਹ ਕਰਨਾ ਚਾਹੁੰਦੇ ਹਾਂ ਬਿਆਨ ਕਿ ਅੱਜ ਟਰਾਲੀ ਸਾਡੀ ਗੱਗੋਮਾਹਲ ਤੋਂ ਤੁਲ ਕੇ ਤਰਨਤਾਰਨ ਗਈ ਹੈ, ਕੱਲ੍ਹ ਦੀ ਉਹ ਚੁੱਕਣ ਨਹੀਂ ਡਏ, ਵਾਪਸ ਇੱਥੇ ਫਿਰ ਖਲਾਤੀ। ਇਹ ਉਹ ਹਾਲ ਲੋਕਾਂ ਦਾ, ਲੋਕੀ ਤੇ ਵੇਖਣ ਡਏ ਵੀ ਸਾਡੇ ਕੋਈ ਬਾਂਹ ਫੜੇ। ਸਿਰਫ ਉਹ ਭਰਾਵਾਂ ਨੇ ਸਾਡੀ ਬਾਂਹ ਫੜੀ, ਜਿਹੜੇ ਭਾਵੇਂ ਹਰਿਆਣੇ ਦੇ ਨੇ, ਯੂਪੀ ਦੇ ਨੇ, ਦਿੱਲੀ ਦੇ ਨੇ, ਉਹਨਾਂ ਆਣ ਕੇ ਲੋਕਾਂ ਨੂੰ ਗਾਂਹ ਵਿਸ਼ਵਾਸ ਦਵਾਇਆ ਕਿ ਅਸੀਂ ਕੋਈ ਖਾਦ ਜਾਂ ਬੀਜ ਤੁਹਾਡਾ ਕਰਾਂਗੇ। ਸਾਨੂੰ ਇਹ ਵੀ ਆ ਵੀ ਸਾਨੂੰ ਖਾਣ ਵਾਸਤੇ ਨਹੀਂ ਕੋਈ ਚਾਹੀਦਾ, ਸਾਨੂੰ ਗਾਂਹ ਦਾ ਜਿਹੜਾ ਸਾਡਾ ਸੀਜ਼ਨ ਹੈ ਉਹ ਨਾ ਮਾਰਿਆ ਜਾਵੇ। ਇਹ ਤਾਂ ਮਾਰਿਆ ਗਿਆ ਆ ਤੇ ਅਗਲਾ ਨਾ ਮਾਰਿਆ ਜਾਵੇ, ਕਿਉਂਕਿ ਸਾਡੀ ਜਿਹੜੀ ਟੋਟਲ ਸਾਡੀ ਜਿਹੜੀ ਫਸਲ ਆ ਉਹ 5-6 ਹਜ਼ਾਰ ਦੀ ਵੀ ਵਿੱਚੋਂ ਕਈਆਂ ਦੀ ਨਹੀਂ ਨਿਕਲਣ ਡਈ। ਤੇ ਜੇ ਕੋਈ 10,000, 15 ਦੀ ਕੱਢ ਲੈਂਦਾ, ਉਦੋਂ ਵੱਧ ਸਾਡਾ ਖਰਚਾ ਹੋ ਗਿਆ ਤੇ ਉਹਨੂੰ ਵੀ ਚੰਗੀ ਤਰ੍ਹਾਂ ਲੈਣ ਨਹੀਂ ਡਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅਗਰ ਇਹ ਸਾਡੀਆਂ ਸੰਸਥਾਵਾਂ ਸਾਡੇ ਹਰਿਆਣੇ, ਯੂਪੀ ਵਾਲੇ ਭਰਾ, ਸਾਡੇ ਕਿਸਾਨ ਭਰਾ ਜਿਹੜੇ ਨੇ, ਜਿੰਨੀ ਸਾਡੀ ਇਹਨਾਂ ਨੇ ਮਦਦ ਹੜ੍ਹ ਦੇ ਵਿੱਚ, ਸਾਡੇ ਘਰਾਂ ਦੇ ਵਿੱਚ ਇੰਨਾ ਇੰਨਾ ਪਾਣੀ ਸੀਗਾ, ਇਹਨਾਂ ਨੇ ਘਰ ਘਰ ਜਾ ਕੇ ਸਾਨੂੰ ਰਾਸ਼ਨ ਪਹੁੰਚਾਇਆ, ਲੋੜਵੰਦਾਂ ਨੂੰ ਚਾਰਾ ਸਾਡੇ ਘਰਾਂ 'ਚ ਪਹੁੰਚਾਇਆ, ਡੰਗਰਾਂ ਵਾਸਤੇ ਉਹਨਾਂ ਨੇ ਤੂੜੀ ਦਾ ਬੰਦੋਬਸਤ, ਇੱਥੋਂ ਤੱਕ ਸਰਕਾਰ ਵੱਲੋਂ ਇਸ ਕਿਸਮ ਦੀ 1 ਰੁਪਈਏ ਦੀ ਵੀ ਸਾਨੂੰ ਮਦਦ ਅਜੇ ਤੱਕ ਨਹੀਂ ਪਹੁੰਚੀ। ਆਇਆ ਇੱਕ ਦਿਨ ਬਸ 5 ਮਿੰਟ ਦੀ ਭਲਵਾਨੀ ਗੇੜੀ ਦੇ ਕੇ ਚਲਾ ਗਿਆ ਕਿ ਸੁਣੀ ਦੱਸੋ ਤੁਸੀਂ, ਤੁਹਾਨੂੰ ਆਉਣਾ ਪੜੇਗਾ, ਕਿਉਂਕਿ ਵੋਟਾਂ ਵਾਸਤੇ ਤੇ ਸਾਡੇ ਕੋਲ ਆਉਂਦੇ ਨੇ ਤੇ ਕੰਮ ਵਾਲੀ ਕਹਿੰਦੇ ਤੁਸੀਂ ਸਾਡੇ ਕੋਲ ਆਓ, ਉੱਥੇ ਲੰਮੀਆਂ ਲਾਈਨਾਂ ਲਾ ਕੇ ਕਤਾਰਾਂ ਦੇ ਵਿੱਚ ਬੈਠ ਜਾਓ, ਫਿਰ ਸ਼ਾਮਾਂ ਨੂੰ ਉੱਠ ਕੇ ਚੱਲ ਜਾਂਦੇ, ਸਾਡੇ ਕੋਲ ਟਾਈਮ ਹੈ ਨਹੀਂ ਜੀ।
ਤੁਸੀਂ ਦੇਖ ਰਹੇ ਜੇ ਜਿਹੜਾ ਇੰਟਰਨੈਸ਼ਨਲ ਟਰੈਕਟਰ ਆ ਔਰ ਪੱਖਾ ਲਾਇਆ, ਆਹ ਦੇਖੋ ਬੋਰ ਆ ਜਿਹੜਾ ਲਾ ਕੇ, ਪਾਈਪ ਲਾ ਕੇ ਆਰਜ਼ੀ ਜਿਹੜਾ ਪੱਖਾ ਲਾ ਕੇ ਚੱਲ ਰਿਹਾ, ਜਿੱਥੇ ਰੋਜ਼ਾਨਾ ਡੀਜ਼ਲ ਦੀ ਜਿਹੜੀ ਵਰਤੋਂ ਜਾ ਰਹੀ ਹੈ 5-6 ਹਜ਼ਾਰ ਚ। ਆਹ ਦੇਖਿਆ ਜੇ ਰੋਡ ਦੇ ਉੱਪਰ ਦੇ ਪਾਣੀ ਦੂਜੀ ਫਸਲ ਜਾ ਰਿਹਾ, ਕਿਉਂਕਿ ਇੱਕ ਜ਼ਿਮੀਂਦਾਰਾਂ ਦਾ ਆਪਸੀ ਪਿਆਰ ਆ ਕਿ ਇਹ ਫਸਲ 'ਚ ਪਾਣੀ ਉਧਰ ਕੱਢਿਆ ਜਾਵੇ ਤਾਂ ਕਿ ਫਸਲ ਅਸੀਂ ਬਚਾ ਸਕੀਏ। ਔਰ ਜਿਹਦੇ ਲਾਈਵ ਤਸਵੀਰਾਂ ਅਸੀਂ ਪਿੰਡ ਦਿਆਲ ਭੱਟੀ ਤੋਂ ਵਿਖਾ ਰਹੇ ਹਾਂ, ਕਿੰਨਾ ਪਾਣੀ ਆ ਔਰ ਫਸਲਾਂ ਤਬਾਹ ਹੋ ਚੁੱਕੀਆਂ ਨੇ। ਲੋ ਜੀ, ਸਾਡੇ ਨਾਲ ਜੁੜ ਚੁੱਕੇ ਨੇ ਸਰਦਾਰ ਹਰਦਿਆਲ ਸਿੰਘ ਜੀ, ਸਰਪੰਚ ਸਾਬਕਾ ਪਿੰਡ ਦਿਆਲ ਭੱਟੀ ਦਾ, ਉਹ ਗੱਲ ਕਰਦੇ ਹਾਂ। ਹਾਂਜੀ ਸਰ ਜੀ।
ਸਾਡੇ ਪਿੰਡ ਦੇ ਵਿੱਚ ਇੰਨਾ ਜ਼ਿਆਦਾ ਪਾਣੀ ਆਇਆ ਵੀ ਕੋਈ ਪੱਠਾ ਨਹੀਂ ਰਿਹਾ, ਫਸਲ ਪੂਰੀ ਮਾਰੀ ਗਈ ਆ ਔਰ ਜੋ ਅਜੇ ਤੱਕ ਪਾਣੀ ਜੋ ਕਿ ਨਾ ਚੱਲਣ ਡਿਆ, ਪ੍ਰਸ਼ਾਸਨ ਸਾਡੇ ਕੋਲ ਕੋਈ ਨਹੀਂ ਆਇਆ। ਸਾਡੇ ਪਿੰਡ ਦੇ ਵਿੱਚ ਜਥੇਬੰਦੀਆਂ ਆਈਆਂ ਨੇ, ਜਥੇਬੰਦੀਆਂ ਡਈਆਂ ਨੇ ਪੱਠਾ ਦੱਥਾ ਪੂਰਾ ਕਰਨ ਜੋ ਲੋੜਵੰਦਾਂ ਦਾ, ਬਾਕੀ ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਆਈ।
ਸਰਪੰਚ ਸਾਹਿਬ, ਕੋਈ ਜਾਨੀ ਮਾਲੀ ਕੋਈ ਨੁਕਸਾਨ ਵੀ ਹੋਰ ਵੀ ਕੋਈ?
ਜਾਨੀ ਮਾਲੀ ਨੁਕਸਾਨ ਹੋਏ ਨੇ ਛੋਟੇ ਮੋਟੇ, ਮਤਲਬ ਇੱਧਰ ਉਹ ਡੇਰੇ ਤੇ ਪਸ਼ੂ ਮਰਿਆ ਇੱਕ, ਉਹ ਵੀ ਮਰਿਆ ਸੱਪ ਲੜ ਕੇ ਪਾਣੀ ਦੇ ਦੌਰਾਨ। ਤੇ ਰੁੜ੍ਹੇ ਨਹੀਂ ਡੰਗਰ ਸਾਡੇ, ਇਹ ਗੱਲ ਬਚਾਅ ਹੋ ਗਈ, ਦਿਨ ਚ ਆਇਆ ਸੀ ਬਾੜ। ਇੱਕ ਇਹਨਾਂ ਦੀ ਗਾਈਂ ਮਰੀ ਆ, ਉਹ ਜਦੋਂ ਕਿਤੇ ਲਾਹੁਣ ਲੱਗੇ ਨਾ ਆਪਾਂ ਬਾਹਰ ਕਢਾਈ, ਤੇ ਜਦੋਂ ਆਉਣ ਲਿਆਂਦੀ ਆ ਤੇ ਡਿੱਗ ਗਈ। ਜਿਹੜੀ ਕੋਈ ਝੂਠੀ ਗੱਲ ਕਰੀਏ ਤਾਂ ਉਹ ਝੂਠ ਫੜਿਆ ਜਾਂਦਾ। ਉਹ ਗਾਈਂ ਮਰੀ ਆ, ਉਹ ਡਿੱਗਣ ਲੱਗੇ, ਜਦੋਂ ਲਾਹੁਣ ਲੱਗੇ ਨਾ ਟਰਾਲੀ ਤੋਂ, ਉਹ ਡਿੱਗ ਕੇ ਉਹ ਲੱਤਾਂ ਟੁੱਟ ਗਈਆਂ ਉਹਦੀਆਂ। 70-80 ਹਜ਼ਾਰ ਰੁਪਏ ਦੀ ਗਾਂ ਸੀ ਤੇ ਕੋਈ ਕਿਸੇ ਨੇ ਨਹੀਂ ਸਾਡੀ ਕੋਈ ਅਜੇ ਬਾਂਹ ਫੜੀ। ਸਰਕਾਰੀ ਮੁਲਾਜ਼ਮ, ਆਪਣੇ ਪਟਵਾਰੀ ਸਾਹਿਬ ਆਏ ਤੇ ਉਹਨਾਂ ਨੂੰ ਦਿਖਾਇਆ ਇਲਾਕਾ ਸਾਰਾ, ਤੇ ਜੇ ਕੋਈ ਫਸਲ ਬਚੀ ਵੀ ਆ ਥੋੜ੍ਹੀ ਬਹੁਤੀ ਤੇ ਉਹ ਵੀ ਪੱਤਲ ਪੈ ਗਈ। ਦਿਸਣ ਨੂੰ ਦਿਖਦੀ ਆ ਹਰੀ, ਪਰ ਹੈ ਕੱਖ ਨਹੀਂ।
ਹੁਣ ਅੱਜ ਜਿੱਦਾਂ ਨਿਕਾਸ ਲਈ ਪਾਣੀ ਇੱਧਰੋਂ ਕੱਢ ਕੇ ਇੱਧਰ ਪਾ ਰਹੇ ਆ, ਤੇ ਇਹ ਪਾਣੀ ਰਹਿ ਤੇ ਇੱਥੇ ਹੀ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਇਹ ਹੈ ਵੀ ਜੋ ਪਾਣੀ ਦਾ ਸਾਡੇ ਪਿੰਡ ਦਾ ਨਿਕਾਸ ਹੈ, ਨਹੀਂ ਹੈ। ਪਹਿਲੇ ਇੱਕ ਨਿਕਾਸੂ ਸੀ, ਉਹ ਨਿਕਾਸੂ ਨੂੰ ਕੋਈ ਕਾਗਜ਼ਾਂ ਦੇ ਵਿੱਚ ਨਹੀਂ ਲਿਖਿਆ ਗਿਆ। ਉਹ ਕਈ ਸਾਲਾਂ ਬਾਅਦ ਪਾਣੀ ਆਇਆ, ਉਹ ਲੋਕਾਂ ਨੇ ਆਪਣੀ ਪੈਲੀ ਦੇ ਵਿੱਚ ਮਿਲਾ ਲਿਆ ਪਾਣੀ। ਹੁਣ ਗਾਂਹ ਨਿਕਲਣ ਦਾ ਨਿਕਾਸ ਕੋਈ ਨਹੀਂ, ਅਗਲੇ ਬੰਨੇ ਨਹਿਰ ਆ, ਇੱਕ ਸੜਕ ਆ, ਇਹ ਪੁਲੀਆਂ ਨੇ, ਉੱਥੇ ਇੱਕੋ ਸਾਈਫਨ ਆ ਤੇ ਚੌਂ ਪੰਜਾਂ ਪਿੰਡਾਂ ਦਾ ਪਾਣੀ, ਗੱਗੋਮਾਹਲ, ਦੂਰੀਆਂ, ਖਰੜ, ਸਾਰਾ ਪਾਣੀ ਉਸੇ ਪੁਲੀ ਦੇ ਵਿੱਚੋਂ ਦੀ ਲੰਘਣਾ।
ਉਹ ਵੀ ਬੰਦ ਆ।
ਨਹਿਰ ਵੀ ਟੁੱਟੀ ਆ, ਨਹਿਰ ਦੇ ਉੱਤੋਂ ਦੀ ਪਾਣੀ ਲੰਘਿਆ ਤੋੜ ਕੇ, ਤੇ ਨੁਕਸਾਨ ਜ਼ਿਆਦਾ ਤਾਂ ਹੀ ਹੋਣ ਡਿਆ ਵੀ ਪਾਣੀ ਦਾ ਨਿਕਾਸ ਹੈ ਨਹੀਂ, ਪਾਣੀ ਦਾ ਨਿਕਾਸ ਨਹੀਂ ਸਾਡਾ।
ਸਰਪੰਚ ਸਾਹਿਬ, ਇੰਨਾ ਆਪਣਾ ਨੁਕਸਾਨ ਹੋਇਆ ਵਾ।
ਹਾਂਜੀ।
ਹਰਜਾਨੇ ਵਾਸਤੇ ਆ ਕਹਿੰਦੇ ਸੀਐਮ ਸਾਹਿਬ ਪੇ ਅਸੀਂ ਮੁਆਵਜ਼ਾ ਦਿੱਤਾ ਜਾਊਗਾ 20,000 ਕਰੀਏ ਕੋ, ਇਹਦੇ ਬਾਰੇ ਕੀ ਕਹਿਣਾ ਤੁਸੀਂ? ਇਹਦੇ ਮੰਗ ਕੀ ਹੈ ਤੁਹਾਡੀ ਆਪਣੀ?
ਅਸੀਂ ਤੇ ਇਹ ਚਾਹੁੰਦੇ ਆ ਵੀ ਵੇਖੋ, ਸਰਕਾਰਾਂ ਦੇ ਝੂਠੇ ਵਾਅਦੇ ਨੇ, ਐਲਾਨ ਕਰ ਦਿੰਦੇ ਆ ਤੇ ਮੁੜ ਕੇ ਭੁੱਲ ਜਾਂਦੇ। ਫਿਰ ਹੁਣ ਅਸੀਂ ਆਨੇ 70,000 ਰੁਪਈਆ, ਕਿਸਾਨ ਜਥੇਬੰਦੀਆਂ ਆਂਦੀਆਂ ਵੀ 70,000 ਰੁਪਈਆ ਇੱਕ ਕਿੱਲੇ ਦਾ ਮੁਆਵਜ਼ਾ ਦੇਣਾ ਚਾਹੀਦਾ। ਉਹਦੇ ਵਿੱਚ 10,000 ਰੁਪਈਆ ਮਜ਼ਦੂਰ ਨੂੰ ਦਿਓ। ਮਜ਼ਦੂਰਾਂ ਦੀ ਦਿਹਾੜੀ ਟੁੱਟ ਗਈ, ਦਿਹਾੜੀ ਮਿਲ ਨਹੀਂ ਡਈ, ਉਹਨਾਂ ਦਾ ਵੀ ਤੇ ਨੁਕਸਾਨ ਹੈ ਜੇ ਜ਼ਿਮੀਂਦਾਰ ਦਾ ਨੁਕਸਾਨ ਆ। ਹੁਣ ਆਹ ਸਾਡਾ ਟਰਾਲਾ ਇੱਥੋਂ ਗੱਗੋਮਾਹਲ ਮੰਡੀ ਦੇ ਵਿੱਚੋਂ ਗਿਆ ਵਾ ਤਰਨ ਤਾਰਨ, ਉੱਥੋਂ ਦਾਣੇ ਵਾਪਸ ਆ ਗਏ ਨੇ, ਉਹਨਾਂ ਦਾਣੇ ਨਹੀਂ ਲਏ। ਉਹ ਦੱਸੋ, ਦਾਣੇ ਉਹ ਮਿੱਟੀ ਜਾਂਦੇ ਦਾਣਿਆਂ ਨੂੰ ਲੱਗੀ ਆ ਤੇ ਮਿੱਟੀ ਜੇ
ਲੈਂਦਾ ਕੋਈ ਨਹੀਂ, ਮੰਡੀ ਪੁੱਛਦਾ ਕੋਈ ਦਾਣਿਆਂ ਨੂੰ।
ਇਹੋ ਗੱਲ ਆ ਵੀ ਆਹ ਜਿਹੜਾ ਹੜ੍ਹ ਮਾੜੇ ਦਾ ਇਲਾਕਾ ਨਾ, ਨਾ ਤੇ ਇਹਦੀ ਫਸਲ ਵਿਕਣ ਡਈ ਆ, ਨਾ ਕੋਈ ਪੁੱਛਣ ਡਿਆ, ਨਾ ਕੋਈ ਸਾਰ ਲੈਣ ਡਿਆ।
ਤੇ ਸਰਪੰਚ ਜੀ, ਇੱਕ ਵੀਡੀਓ ਪਈ ਆ ਵਾਇਰਲ ਬੜੀਆਂ ਹੋਈਆਂ।
ਹਾਂਜੀ।
ਤੇ ਮੈਂ ਮੁਰਗੀ ਦੇ ਦਊਂਗਾ ਪੈਸੇ, ਬੱਕਰੀ ਦੇ ਦਊਂਗਾ, ਅਗਰ ਇੱਥੋਂ ਤੱਕ ਜੇ ਨਾ ਹੋਊਗਾ ਤੇ ਕੱਦੂਆਂ ਦੇ ਵੀ ਪੈਸੇ ਦਊਂਗਾ।
ਮੈਂ ਨਾ ਇਹ ਜੋ ਕਿ ਨਾ ਭਗਵੰਤ ਮਾਨ ਆ, ਅਸੀਂ ਲੋਕਾਂ ਨੇ ਕਿ ਨਾ ਬਦਲਾਅ ਦੇ ਚੱਕਰ ਦੇ ਵਿੱਚ ਇਹ ਕੰਮ ਕਰ ਦਿੱਤੇ।
ਇਹ ਸਬਜ਼ ਬਾਗ ਜੇ।
ਨਾ ਮੁਰਗੀ ਦਾ ਅੰਡਾ ਉਹਨੇ ਪੈਸਾ ਦਿੱਤਾ ਤੇ ਨਾ ਮੁਰਗੀ ਦਾ ਦਿੱਤਾ ਤੇ ਨਾ ਬੱਕਰੀ ਦਾ ਦਿੱਤਾ ਤੇ ਨਾ ਮਹੀਂ ਦਾ ਦਿੱਤਾ, ਤੇ ਹੁਣ ਵੀ ਉਹਨੇ ਕੱਖ ਨਹੀਂ ਦੇਣਾ, ਗੱਲਾਂ ਬਾਤਾਂ ਨੇ। ਪਰ ਜਥੇਬੰਦੀਆਂ ਡਈਆਂ ਲੜਨ, ਜਥੇਬੰਦੀਆਂ ਅੱਜ ਵੀ ਸਾਡੇ ਪਿੰਡ ਦੇ ਵਿੱਚ ਜਥੇਬੰਦੀ ਇੱਕ ਲੈ ਕੇ ਆਈ ਆ ਟਰੱਕ, ਕਿੱਥੋਂ? ਰੂਪਨਗਰ, ਰੂਪਗੜ੍ਹ, ਆਪਣੇ ਰੋਪੜ ਤੋਂ ਰੂਪਨਗਰ ਆਂਦੇ ਆ, ਹੁਣ ਨਵਾਂ ਸ਼ਹਿਰ ਆ, ਤੇ ਉੱਥੋਂ ਆਈ ਆ, ਪੱਠੇ ਪੁੱਠੇ ਲੈ ਕੇ ਆਏ ਨੇ। ਅਸੀਂ ਵਿਤਰਨ ਕਰਾਂਗੇ ਇੱਕ ਅੱਧੇ ਦਿਨ ਦੇ ਵਿੱਚ, ਜੋ ਵੀ ਲੋੜਵੰਦ ਆ ਉਹਨਾਂ ਨੂੰ। ਤੇ ਸਰਕਾਰ ਨੇ ਨਹੀਂ ਸਾਡੀ ਕੋਈ ਸਾਰ ਲਈ, ਨਾ ਸਾਨੂੰ ਪੁੱਛਿਆ।
ਤੁਸੀਂ ਦੇਖਿਆ, ਵੇਖੋ, ਸਾਬਕਾ ਸਰਪੰਚ ਹੈ, ਸਰਪੰਚ ਉਹ ਹੁੰਦੇ ਨੇ ਮੌਕੇ ਤੇ ਜੋ ਫੈਸਲਾ ਲੈਣਾ ਉਹ ਜੱਜ ਦੇ ਬਰਾਬਰ ਹੁੰਦੇ।
ਮੈਂ 15 ਸਾਲ ਦਾ ਸਰਪੰਚ ਆ, ਮੈਂ ਅੱਜ ਦਾ ਸਰਪੰਚ ਨਹੀਂ।
ਤੇ ਪਤਾ ਕੀ ਆ?
15 ਸਾਲ ਆ ਕੱਢੀ, ਤਿੰਨ ਇਲੈਕਸ਼ਨਾਂ ਜਿੱਤੀਆਂ।
ਆਓ ਤੁਹਾਨੂੰ ਅਸੀਂ ਹੋਰ ਵੀ ਲੈ ਤਸਵੀਰਾਂ ਦਿਖਾਵਾਂਗੇ ਦਿਆਲ ਭੱਟੀ ਦੇ ਵਿੱਚ, ਜੋ ਅਸੀਂ ਬੜੇ ਪਿਆਰ ਦੇ ਨਾਲ ਆਪਣੇ ਜਿਹੜਾ ਮਾਲ ਡੰਗਰ ਪਾਲਦੇ ਹਾਂ, ਜਿੱਥੋਂ ਸਾਨੂੰ ਦੁੱਧ ਦੀ ਆਸ ਹੁੰਦੀ ਆ, ਤਾਂ ਉਹ ਵੀ ਵੇਖਿਆ ਜਾਵੇ ਤੇ ਲੈ ਤਸਵੀਰਾਂ ਕਿ ਇੱਕ ਹੜ੍ਹ ਦੀ ਮਾਰ ਕਾਰਨ ਇਹ ਜਿਹੜੀ ਆ ਵਿਚਾਰੀ ਦੀਆਂ ਗਊ ਦੀਆਂ ਲੱਤਾਂ ਜਿਹੜੀਆਂ ਖਰੋਚ ਚੁੱਕੀਆਂ ਨੇ, ਔਰ ਵਿਚਾਰੀ ਕੋਈ ਸਮੇਂ ਦੇ ਵਿੱਚ ਇਹ ਉਹਨੂੰ ਆ ਕੇ ਪਿੰਡਾਂ ਦੇ ਵਿੱਚ ਕਹਿੰਦੇ ਆ ਸੂਣ ਵਾਲੀ ਸੀ। ਆਓ ਅਸੀਂ ਗੱਲ ਕਰਦੇ ਹਾਂ। ਹਾਂਜੀ।
ਮੈਂ ਸਰਦਾਰ ਵੇਲ ਸਿੰਘ, ਪਿੰਡ ਦਿਆਲ ਭੱਟੀ। ਸਾਡੀ 7 ਮਹੀਨੇ ਦੀ ਗਾਈ ਸੂਣ ਵਾਲੀ ਸੀ। ਜਦੋਂ ਹੜ੍ਹ ਆਇਆ ਤੇ ਉਹਦੇ ਵਿੱਚ ਤਿਲਕ ਕੇ ਚਾਰੇ ਲੱਤਾਂ ਉਹਦੀਆਂ ਟੁੱਟ ਗਈਆਂ ਤੇ ਉਹ ਆ ਹੁਣ ਲੰਮੇ ਪਈ ਆ ਤੇ ਨਾ ਉਹ ਮਰਨ ਡਈ ਆ ਤੇ ਨਾ ਵਿਚਾਰੀ ਜੀਂਦਿਆਂ 'ਚ ਤੇ ਉੱਠਦੀ ਵੀ ਨਹੀਂ ਗੀ। ਇਹ ਹੁਣ ਬਸ ਦਿਹਾੜੀ ਡੰਗ 'ਚ ਮਰ ਸਕਦੀ ਹੈ।
ਕੀ ਕਹਿਣਾ ਸਰਕਾਰ ਨੂੰ, ਕੀ ਕਹਿਣਾ ਚਾਹੁੰਦੇ ਆ ਵੀ ਆਪਾਂ ਉਹਨਾਂ ਨੇ ਕਿਹਾ ਸੀ ਮਾਲ ਡੰਗਰ ਦਾ ਨੁਕਸਾਨ ਹੁੰਦਾ, ਚਾਹੇ ਮੁਰਗੀ ਆ ਕੋਈ ਐਸੀ ਪੂਰਾ ਕੀਤਾ ਜਾਵੇ, ਇਹਦੇ ਬਾਰੇ ਕੀ ਕਹਿਣਾ ਤੁਸੀਂ?
ਇਹਦੇ ਬਾਰੇ ਅਸੀਂ ਕਹਾਂਗੇ ਸੀਐਮ ਸਾਹਿਬ ਵੀ ਤੁਸੀਂ ਆਂਦੇ ਹੋ ਮੁਰਗੀ ਮਰੇਗੀ ਤਾਂ ਉਹਦਾ ਵੀ ਮੁਆਵਜ਼ਾ ਦਾਂਗੇ, ਤੇ ਸਾਡਾ ਤੇ ਡੰਗਰ 60-70 ਹਜ਼ਾਰ ਦੀ ਗਾਈ ਸੀ, ਉਹ ਮਰਨੇ ਪਈ ਆ, ਮਰ ਸਕਦੀ, ਹੜ੍ਹ ਦੇ ਵਿੱਚ ਹੀ ਹੋਇਆ ਤੇ।